ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਛੇ ਦਿਨਾਂ ਦੀ ਕਰਾਂਗੇ, ਯਾਨੀ ਕਿ ਵੀਹ ਫ਼ਰਵਰੀ ਤੱਕ ਮੌਸਮ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜੇਕਰ ਗੱਲ ਉੱਤਰ ਭਾਰਤ ਦੀ ਕਰੀਏ, ਪੰਜਾਬ ਨਾਲ ਲੱਗਦੇ ਖੇਤਰ ਹਰਿਆਣਾ ਤੇ ਰਾਜਸਥਾਨ ਦੀ, ਤੇ ਅੱਜ ਦਿਨ ਭਰ ਜਿਹੜਾ ਜਾਂ ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ ਮੌਸਮ ਸਾਫ਼ ਰਿਹਾ। ਪੰਜਾਬ ਦੇ ਵਿੱਚ ਵੀ ਕਿਤੇ ਨਾ ਕੋਈ ਨਾ ਕਿਤੇ ਅੱਜ ਮੀਂਹ ਪਿਆ, ਲਗਭਗ ਮੌਸਮ ਸਮੁੱਚੇ ਸੂਬੇ ਦੇ ਵਿੱਚ ਸਾਫ਼ ਹੀ ਰਿਹਾ। ਆਉਂਦੇ ਦਿਨਾਂ ਦੇ ਵਿੱਚ ਇੱਕ ਸਿਸਟਮ ਆ ਰਿਹਾ ਜੀ। ਅੱਜ ਚੌਦਾਂ ਤਰੀਕ ਹੈ, ਕੱਲ੍ਹ ਪੰਦਰਾਂ, ਸੋਲਾਂ, ਦੋਨਾਂ ਦਿਨਾਂ ਦੇ ਵਿੱਚ ਮੌਸਮ ਮੁੱਖ ਤੌਰ ਤੇ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ, ਪੰਜਾਬ ਦੇ ਵਿੱਚ ਵੀ, ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਸਤਾਰਾਂ ਤਰੀਕ ਨੂੰ ਇੱਕ ਹਲਕੀ ਵੈਸਟਰਨ ਡਿਸਟਰਬੈਂਸ ਆ ਰਹੀ ਹੈ। ਸਤਾਰਾਂ ਤੇ ਅਠਾਰਾਂ, ਇਹਨਾਂ ਦੋ ਦਿਨਾਂ ਦੇ ਵਿੱਚ ਜਿਹੜਾ ਜਾਂ ਮੀਂਹ ਦੇ ਆਸਾਰ ਬਣਨਗੇ। ਪੰਜਾਬ ਦੇ ਵਿੱਚ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ ਹੋ ਸਕਦਾ ਕਿ ਹਲਕੀ ਕਣੀਆਂ ਸਿੱਟ ਜਾਵੇ ਸਿਸਟਮ ਜਾਂ ਫਿਰ ਹਲਕੇ ਜਿਹੇ ਛਰਾਟੇ ਲੱਗ ਜਾਣ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਆਸਾਰ ਮੀਂਹ ਦੇ ਨਹੀਂ ਹੈ। ਸਿਸਟਮ ਹੈ ਜਿਹੜਾ, ਉਹਦਾ ਜ਼ਿਆਦਾ ਅਸਰ ਹੈ ਜਿਹੜਾ ਹਰਿਆਣਾ, ਉੱਤਰ ਪੂਰਬੀ ਜਿਹੜਾ ਜਾਂ ਰਾਜਸਥਾਨ ਵਾਲੇ ਪਾਸੇ ਅਤੇ ਮੱਧ ਪ੍ਰਦੇਸ਼ ਦੇ ਕੁਝ ਉੱਤਰੀ ਭਾਗ, ਯੂਪੀ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਵਾਲਾ ਸਿਸਟਮ ਜ਼ੋਰ ਫੜੇਗਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹਲਕੇ, ਕਿਤੇ ਟੁੱਟਵੇਂ, ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ ਸਤਾਰਾਂ ਅਤੇ ਅਠਾਰਾਂ ਤਰੀਕ ਨੂੰ, ਕਿਉਂਕਿ ਸਿਸਟਮ ਜਿਹੜਾ ਆ ਉਹ ਥੱਲੇ ਵਾਲੇ ਪਾਸੇ ਝੁਕਿਆ ਹੋਇਆ। ਸੈਟੇਲਾਈਟ ਦੇ ਵਿੱਚ ਤੁਸੀਂ ਜਿਹੜਾ ਆ ਸਮਝ ਸਕਦੇ ਆ, ਇਹ ਆਪਣਾ ਪੰਜਾਬ ਹੈ ਜੀ। ਪੰਜਾਬ ਦੇ ਥੱਲੇ ਵਾਲੇ ਪਾਸੇ ਜਿਹੜਾ ਆ ਸਿਸਟਮ ਇੱਧਰੋਂ ਲਹਿੰਦੇ ਵਾਲੇ ਪਾਸਿਓਂ ਆਉਣਾ ਅਤੇ ਇੱਧਰ ਨੂੰ ਪਹਾੜਾਂ ਨੂੰ ਜਾਣਾ, ਇਹਦਾ ਅਸਰ ਪੰਜਾਬ ਦੇ ਉੱਤੇ ਨਾ ਮਾਤਰ ਪਏਗਾ। ਹਾਲਾਂਕਿ ਕੁਛ ਭਾਗਾਂ ਦੇ ਵਿੱਚ, ਖਾਸ ਕਰ ਉਹ ਜ਼ਿਲ੍ਹੇ ਜਿਹੜੇ ਹਰਿਆਣੇ ਦੇ ਬੈਲਟ ਦੇ ਨਾਲ ਲੱਗਦੇ ਆ, ਬਠਿੰਡਾ, ਮਾਨਸਾ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਪਟਿਆਲਾ, ਰਾਜਪੁਰਾ, ਨਾਭਾ, ਸੰਗਰੂਰ, ਬਰਨਾਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹੋ ਸਕਦਾ ਬੱਦਲਵਾਈ ਦੇ ਨਾਲ ਕਿਤੇ ਪੰਜ ਸੱਤ ਕਣੀਆਂ ਸਿਸਟਮ ਸਿੱਟ ਜਾਵੇ ਸਤਾਰਾਂ ਅਤੇ ਅਠਾਰਾਂ ਤਰੀਕ ਨੂੰ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ, ਬੱਦਲਵਾਈ ਜ਼ਰੂਰ ਪਹੁੰਚੇਗੀ, ਇਹ 'ਚ ਦੋ ਰਾਏ ਨਹੀਂ ਹੈ। ਪੰਜਾਬ ਦੇ ਲਗਭਗ ਸਮੁੱਚੇ ਖੇਤਰਾਂ ਦੇ ਵਿੱਚ ਕਿਤੇ ਹਲਕੇ, ਕਿਤੇ ਦਰਮਿਆਨੇ ਪੱਧਰ ਦੀ ਬੱਦਲਵਾਈ, ਕਿਤੇ ਹੋ ਸਕਦਾ ਸੰਘਣੀ ਬੱਦਲਵਾਈ ਪਹੁੰਚੇ ਸਤਾਰਾਂ ਅਠਾਰਾਂ ਦੇ ਦਰਮਿਆਨ, ਅਤੇ ਪੂਰੇ ਦਾ ਵਹਾਅ ਇਹਨਾਂ ਦੋ ਦਿਨਾਂ ਦੇ ਵਿੱਚ ਚੱਲੇਗਾ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਇੱਕ ਦੋ ਡਿਗਰੀ ਦਾ ਵਾਧਾ ਦਰਜ ਹੋਵੇਗਾ। ਸੋ ਇੱਕ ਨਜ਼ਰ ਉਸ ਤੋਂ ਬਾਅਦ ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਲਾਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਰਡਾਰ ਦੇ ਵਿੱਚ ਵੀ ਸਿਸਟਮ ਸ਼ੋ ਹੋ ਰਿਹਾ ਹੈ। ਸਤਾਰਾਂ ਤੇ ਅਠਾਰਾਂ ਤਰੀਕ ਨੂੰ I O S I S O L ਦਾ ਮਤਲਬ ਇਹ ਹੁੰਦਾ ਕਿ ਕਿਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਜਿਹੜਾ ਆ ਬੱਦਲਵਾਈ ਤਾਂ ਜ਼ਰੂਰ ਪਹੁੰਚੇਗੀ, ਪਰ ਹਲਕੀ ਕਣੀਆਂ, ਹਲਕੇ ਛਰਾਟੇ ਕਿਤੇ ਨਾ ਕਿਤੇ ਇਹ ਸਿਸਟਮ ਸਿੱਟ ਸਕਦਾ। ਹਲਕੇ ਮੀਂਹ ਦੇ ਆਸਾਰ, ਇਹਦਾ ਇਹ ਅਰਥ ਹੁੰਦਾ I S O L ਦਾ ਕਿ ਹਲਕੀ ਕਣੀਆਂ ਦੇ ਆਸਾਰ ਨੇ, ਹਲਕੇ ਛਰਾਟੇ ਦੇ ਆਸਾਰ ਨੇ ਕੁਝ ਖੇਤਰਾਂ ਦੇ ਵਿੱਚ। ਉਹ ਕਿਹੜੇ ਖੇਤਰ ਹੋਣਗੇ, ਇਹ ਤੁਹਾਨੂੰ ਸੋਲਾਂ ਤਰੀਕ ਦੀ ਅਪਡੇਟ ਦੇ ਵਿੱਚ ਤੁਹਾਨੂੰ ਗੱਲ ਦੱਸੀ ਜਾਵੇਗੀ। ਜ਼ਿਲ੍ਹਾ ਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ, ਕਿਉਂਕਿ ਸੋਲਾਂ ਤਰੀਕ ਨੂੰ ਪਤਾ ਲੱਗੇਗਾ ਕਿ ਸਿਸਟਮ ਦਾ ਝੁਕਾਅ ਕਿਹੜੇ ਪਾਸੇ ਹੁੰਦਾ ਹੈ। ਸੋ ਸੋਲਾਂ ਤਰੀਕ ਦੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਦੱਸਾਂਗੇ। ਫਿਲਹਾਲ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਬੱਦਲਵਾਈ ਬਣੇਗੀ ਅਤੇ ਹਲਕੇ ਟੁੱਟਵੇਂ ਜਿਹੇ ਕਣੀਆਂ ਦੇ ਆਸਾਰ ਜਾਂ ਫਿਰ ਕਹਿ ਲਈਏ ਹਲਕੇ ਜਿਹੇ ਛਰਾਟੇ ਦੇ ਆਸਾਰ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ, ਨਾ ਮਾਤਰ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਬਾਕੀ ਹਰਿਆਣਾ, ਇੱਧਰ ਆ ਜਾਈਏ ਪੱਛਮੀ ਯੂਪੀ, ਦਿੱਲੀ, ਪੂਰਬੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਸਤਾਰਾਂ ਅਠਾਰਾਂ ਤਰੀਕ ਨੂੰ। ਉਸ ਤੋਂ ਬਾਅਦ ਉੱਨੀ ਵੀਹ ਤਰੀਕ ਤੱਕ ਮੌਸਮ ਮੁੜ ਤੋਂ ਸਾਫ਼ ਹੋ ਜਾਏਗਾ ਅਤੇ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਫਿਰ ਤੋਂ ਇੱਕ ਵਾਰ ਠੰਡੀਆਂ ਹਵਾਵਾਂ ਵਾਪਸੀ ਕਰਨਗੀਆਂ, ਕਿਉਂਕਿ ਸਿਸਟਮ ਉੱਤੇ ਪਹਾੜਾਂ ਦੇ ਵਿੱਚ ਹਲਕੇ ਬਰਫ਼ਬਾਰੀ ਦਾ ਦੌਰ ਲਵਾਵੇਗਾ, ਥੱਲੇ ਮੈਦਾਨਾਂ ਦੇ ਵਿੱਚ ਹਵਾਵਾਂ ਚੱਲਣਗੀਆਂ, ਜਿਹਦੇ ਨਾਲ ਥੋੜ੍ਹੀ ਜਿਹੀ ਠੰਡੀ ਕਹਿ ਲਈਏ ਕਿ ਠਾਰੀ ਜ਼ਿਆਦਾ ਤਾਂ ਨਹੀਂ ਹੋਣੀ, ਪਰ ਥੋੜ੍ਹੀ ਬਹੁਤ ਠਾਰੀ ਜਿਹੜੀ ਆ ਇੱਕ ਵਾਰ ਫਿਰ ਤੋਂ ਵੱਧ ਸਕਦੀ ਹੈ। ਸੋ ਫਿਲਹਾਲ ਇਹ ਹੈ ਜੀ ਅਪਡੇਟ ਮੌਸਮ ਦੀ। ਸੋ ਇਸ ਸਿਸਟਮ ਬਾਰੇ ਤੁਹਾਨੂੰ ਰੋਜ਼ਾਨਾ ਅਪਡੇਟ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।